ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ ਜਾਣਕਾਰੀ ਕਿ ਰੂਮ ਹੀਟਰ ਵਾਲੇ ਕਮਰੇ ਦੇ ਵਿੱਚ ਪਾਣੀ ਦੀ ਬਾਲਟੀ ਭਰ ਕੇ ਕਿਉਂ ਰੱਖਣੀ ਜ਼ਰੂਰੀ ਹੈ। ਤੇ ਇਹ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਜੇਕਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਹੁਣ ਆਪਾਂ ਸਾਂਝੀ ਕਰਨ ਲੱਗੇ ਹਾਂ ਜੀ ਰੂਮ ਹੀਟਰ ਵਾਲੇ ਦੇ ਕਮਰੇ ਦੇ ਵਿੱਚ ਬਾਲਟੀ ਰੱਖਣੀ ਕਿਉਂ ਜ਼ਰੂਰੀ ਹੈ ਪਾਣੀ ਦੀ। ਤੇ ਜਿਵੇਂ ਕਿ ਹੁਣ ਇਹਦੇ ਫਾਇਦੇ ਤਾਂ ਜੀ ਸਾਰਿਆਂ ਨੂੰ ਪਤਾ ਹੀ ਹੈਗਾ ਰੂਮ ਹੀਟਰ ਦੇ, ਵੀ ਇਹ ਕਮਰਾ ਨਿੱਘਾ ਕਰਦਾ ਗਾ ਤੇ ਠੰਡ ਬਹੁਤ ਜ਼ਿਆਦਾ ਵੱਧ ਰਹੀ ਹੈ ਅੱਜ ਕੱਲ੍ਹ। ਤੇ ਇਸ ਕਰਕੇ ਜੀ ਹਰ ਇੱਕ ਘਰ ਦੇ ਵਿੱਚ ਰੂਮ ਹੀਟਰ ਲਗਾਉਂਦਾ ਗਾ ਹਰ ਇੱਕ ਪਰਿਵਾਰ। ਤੇ ਰੂਮ ਹੀਟਰ ਲਗਾਉਣ ਦੇ ਨਾਲ ਨਾਲ ਜੀ ਕਮਰਾ ਤਾਂ ਨਿੱਘਾ ਤਾਂ ਹੁੰਦਾ ਹੀ ਹੈ, ਤੇ ਇਹਦੇ ਨੁਕਸਾਨ ਵੀ ਹੁੰਦੇ ਆ ਜੀ। ਫਾਇਦਾ ਹੋਣ ਦੇ ਨਾਲ ਨਾਲ ਨੁਕਸਾਨ ਵੀ ਹੁੰਦੇ ਆ ਇਹਦੇ, ਜਦੋਂ ਕਮਰਾ ਇਹ ਨਿੱਘਾ ਕਰਦਾ। ਨੁਕਸਾਨ ਇਹਦੇ ਤਾਂ ਹੁੰਦੇ ਆ ਜੀ, ਕਈ ਭੈਣ ਭਰਾਵਾਂ ਨੂੰ ਤਾਂ ਹੁਣ ਪਤਾ ਗਾ ਜੀ, ਤੇ ਉਹ ਪਾਣੀ ਦੀ ਬਾਲਟੀ ਜ਼ਰੂਰ ਰੱਖਦੇ ਆ ਜੀ, ਜਿਨ੍ਹਾਂ ਭੈਣ ਭਰਾਵਾਂ ਨੂੰ ਪਤਾ ਗਾ ਰੂਮ ਹੀਟਰ ਵਾਲੇ ਕਮਰੇ ਦੇ ਵਿੱਚ। ਜਿਹੜੇ ਭੈਣ ਭਰਾਵਾਂ ਨੂੰ ਨਹੀਂ ਪਤਾ ਜੀ, ਵੀਡੀਓ ਉਹਨਾਂ ਲਈ ਹੈ ਜੀ ਇਹ ਜ਼ਰੂਰੀ, ਕਿਉਂਕਿ ਜਦੋਂ ਆਪਾਂ ਰੂਮ ਹੀਟਰ ਲਗਾਉਂਦੇ ਆ ਜੀ ਕਮਰੇ ਦੇ ਵਿੱਚ, ਤਾਂ ਇਹਦੇ ਨਾਲ ਜੀ ਜਿਹੜੀ ਸਕਿਨ ਖੁਸ਼ਕ ਹੋ ਜਾਂਦੀ ਹੈ ਜੀ ਇਹ। ਤੇ ਜਿਹੜੇ ਆਇਲੀ ਸਕਿਨ ਵਾਲੇ ਹੁੰਦੇ ਆ, ਉਹਨਾਂ ਦੀ ਸਕਿਨ ਵੀ ਖੁਸ਼ਕ ਹੋਣ ਲੱਗ ਜਾਂਦੀ ਹੈਗੀ। ਤੇ ਇਹ ਜੀ ਬਹੁਤ ਜ਼ਿਆਦਾ ਸਕਿਨ ਨੂੰ ਡਰਾਈ ਕਰ ਦਿੰਦਾ ਇਹ, ਤੇ ਰੂਮ ਦੀ ਸਾਰੀ ਇਹ ਨਮੀ ਖਤਮ ਕਰ ਦਿੰਦਾ ਜਦੋਂ ਆਪਾਂ ਰੂਮ ਹੀਟਰ ਲਾ ਲੈਂਦੇ ਹੈਗੇ। ਤੇ ਜਿਹੜੇ ਕਈ ਪ੍ਰੋਬਲਮ ਹੋ ਜਾਂਦੀਆਂ, ਜਿਵੇਂ ਕਿ ਸਰੀਰ ਦੀ ਐਲਰਜੀ ਵਗੈਰਾ ਹੋ ਜਾਂਦੀ ਹੈ ਇਹਦੇ ਨਾਲ, ਤੇ ਹੋਰ ਵੀ ਜਿਵੇਂ ਸਾਹ ਦੀ ਪ੍ਰੋਬਲਮ ਹੋ ਜਾਂਦੀ ਹੈਗੀ ਕਈ ਭੈਣ ਭਰਾਵਾਂ ਨੂੰ ਇਸ ਨਾਲ। ਤੇ ਇਸ ਕਰਕੇ ਜੀ ਇਹ ਜ਼ਰੂਰੀ ਆਪਾਂ ਨੇ ਸਮਝਿਆ, ਜਾਣਕਾਰੀ ਸਾਰਿਆਂ ਨਾਲ ਸਾਂਝੀ ਕਰਨੀ, ਤੇ ਵੀ ਪਾਣੀ ਦੀ ਬਾਲਟੀ ਜ਼ਰੂਰ ਰੱਖੋ ਜੀ। ਜਿਹੜੇ ਵੀ ਰੂਮ ਦੇ ਵਿੱਚ ਤੁਸੀਂ ਰੂਮ ਹੀਟਰ ਲਗਾਉਂਦੇ ਹੈਗੇ, ਉੱਥੇ ਪਾਣੀ ਦੀ ਬਾਲਟੀ ਦਾ ਰੱਖਣਾ ਬਹੁਤ ਜ਼ਰੂਰੀ ਹੈ ਜੀ। ਜੇਕਰ ਤੁਸੀਂ ਪਾਣੀ ਦੀ ਬਾਲਟੀ ਨਹੀਂ ਰੱਖਣਾ ਚਾਹੁੰਦੇ ਤਾਂ ਤੁਸੀਂ ਕੋਈ ਗਿੱਲਾ ਕੱਪੜਾ ਰੱਖ ਸਕਦੇ ਆ ਜੀ, ਟੰਗ ਸਕਦੇ ਆ ਕਮਰੇ ਦੇ ਵਿੱਚ। ਤੇ ਰੂਮ ਦੀ ਨਮੀ ਬਣਾ ਕੇ ਰੱਖਣੀ ਬਹੁਤ ਜ਼ਰੂਰੀ ਹੈ ਜਦੋਂ ਆਪਾਂ ਹੀਟਰ ਲਾਉਂਦੇ ਰੂਮ ਹੀਟਰ। ਤੇ ਇਹਦੇ ਨਾਲ ਆਪਣੀ ਸਕਿਨ ਡਰਾਈ ਹੁੰਦੀ ਹੈਗੀ ਬਹੁਤ, ਰੂਮ ਦੇ ਨਾਲ ਨਾਲ ਇਹ ਸਰੀਰ ਦੀ ਵੀ ਨਮੀ ਇਹ ਖਤਮ ਕਰ ਦਿੰਦਾ ਗਾ। ਤੇ ਇਸ ਕਰਕੇ ਆਪਾਂ ਵੀ ਇਹ ਜਿਵੇਂ ਬੰਦ ਹੁੰਦਾ ਕਮਰਾ ਤਾਂ ਬਹੁਤ ਜ਼ਿਆਦਾ ਹੀਟ ਹੋ ਜਾਂਦੀ ਹੈਗੀ ਰੂਮ ਦੇ ਵਿੱਚ, ਤੇ ਨਮੀ ਸਾਰੀ ਖਤਮ ਹੋ ਜਾਂਦੀ ਹੈ। ਤੇ ਆਪਾਂ ਵੀ ਇਹ ਪਾਣੀ ਦੀ ਬਾਲਟੀ ਰੱਖਦੇ ਹਾਂ ਜੀ ਜਦੋਂ ਰੂਮ ਹੀਟਰ ਲਾਉਂਦੇ ਹੈਗੇ ਆਪਾਂ, ਜਿਵੇਂ ਇਹ ਭਰ ਕੇ ਰੱਖੀ ਹੋਈ ਹੈ ਪਾਣੀ ਦੀ ਬਾਲਟੀ। ਤੇ ਇਸ ਕਰਕੇ ਆਪਾਂ ਸੋਚਿਆ ਸਾਰਿਆਂ ਨਾਲ ਵੀਡੀਓ ਸਾਂਝੀ ਕਰਨੀ ਚਾਹੀਦੀ ਹੈਗੀ। ਤੇ ਜਿਵੇਂ ਸਕਿਨ ਦੀ ਐਲਰਜੀ ਵਗੈਰਾ ਹੁੰਦੀ ਹੈ, ਹੋਰ ਵੀ ਕਈ ਪ੍ਰੋਬਲਮਸ ਹੋ ਜਾਂਦੀਆਂ ਸਕਿਨ ਦੀਆਂ, ਤੇ ਨਾਲ ਨਾਲ ਸਾਹ ਦੀ ਪ੍ਰੋਬਲਮ ਵੀ ਹੋ ਜਾਂਦੀ ਕਈ ਭੈਣ ਭਰਾਵਾਂ ਨੂੰ। ਤੇ ਇਸ ਕਰਕੇ ਆਪਾਂ ਇਹ ਵੀਡੀਓ ਸਾਂਝੀ ਕਰੀ ਜੀ। ਤੇ ਸਾਰਿਆਂ ਨੂੰ ਰੂਮ ਹੀਟਰ ਵਾਲੇ ਕਮਰੇ ਦੇ ਵਿੱਚ ਪਾਣੀ ਦੀ ਬਾਲਟੀ ਭਰ ਕੇ ਰੱਖਣੀ ਜ਼ਰੂਰੀ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਨਾ ਜੀ। ਤੇ ਮਿਲਦੇ ਆ ਜੀ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।